ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸੁਖਰਾਜ ਸਿੰਘ ਨੈਵੀਵਾਲਾ ਪੁੱਤਰ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਬੇਵਲ ਕਲਾ ਗੋਲੀਕਾਂ ਅੱਜ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਫਰੀਦਕੋਟ ਲੋਕ ਸਭਾ ਹਲਕਾ ਕਾਫੀ ਚਰਚਾ ਦੇ ਵਿੱਚ ਆ ਤੇ ਕਾਫੀ ਟ੍ਰੋਲ ਹੋ ਰਿਹਾ ਕਾਫੀ ਮਜ਼ਾਕ ਦਾ ਪਾਤਰ ਬਣਿਆ ਹੋਇਆ ਮੈਂ ਉਸੇ ਕੁਝ ਗੱਲਾਂ ਕਰਨੀਆਂ ਚਾਹਣਾ ਮਜ਼ਾਕ ਦਾ ਪਾਤਰ ਬਣੇ ਵੀ ਕਿਉਂ ਨਾ ਕਿਉਂਕਿ ਸਾਨੂੰ ਇਹਨਾਂ ਰਾਜਨੀਤਿਕ ਲੋਕਾਂ ਨੇ ਕੰਜਰਪਣੇ ਵਾਲਾ ਧੱਕੇ ਰੱਖ ਦਿੱਤਾ ਸਾਨੂੰ ਬਦਨਾਮ ਕਰਨ ਦੇ ਵਿੱਚ ਫਰੀਦਕੋਟੀਆਂ ਨੂੰ ਜਾਂ ਫਰੀਦਕੋਟ ਦੇ ਲੋਕਾਂ ਨੂੰ ਕੋਈ ਕਸਰ ਤੱਕ ਨਹੀਂ ਛੱਡੀ ਪਰ ਮੈਂ ਇੱਥੇ ਇਹਨਾਂ ਲੋਕਾਂ ਨੂੰ ਦੱਸ ਦੇਣਾ ਚਾਹਣਾ ਹੈ ਇਹਨਾਂ ਰਾਜਨੀਤਿਕ ਲੋਕਾਂ ਨੂੰ ਦੱਸ ਦੇਣਾ ਚਾਹਣਾ ਕਿ ਤੁਸੀਂ ਐਡੇ ਮਾਰੇ ਨਾਲ ਸਮਝੋ ਪੰਜਾਬ ਦੇ ਲੋਕਾਂ ਨੂੰ ਫਰੀਦਕੋਟ ਦੇ ਲੋਕਾਂ ਨੂੰ ਪਹਿਲਾ ਮੈਂ ਉਹਨਾਂ ਟ੍ਰੋਲ ਕਰਨ ਵਾਲੇ ਲੋਕਾਂ ਨੂੰ ਦੱਸਾਂ ਕਿ ਜਿਹੜਾ ਫਰੀਦਕੋਟ ਏਰੀਆ ਪੈਂਦਾ ਸਭ ਤੋਂ ਵੱਧ ਗੁਰੂ ਸਾਹਿਬ ਦੇ ਚਰਨ 10ਵੇਂ ਪਾਤਸ਼ਾਹੀ ਦੇ ਇਸ ਇਲਾਕੇ ਦੇ ਵਿੱਚ ਨੇ ਦਿਨਾ ਕਾਂਗੜ ਸਭ ਤੋਂ ਲੈ ਕੇ ਖੇਰਾਨੇ ਦੀ ਢਾਹ ਤੱਕ 10ਵੇਂ ਪਾਤਸ਼ਾਹੀ ਸਭ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਇਸ ਇਲਾਕੇ ਦੇ ਵਿੱਚ ਰਹੇ ਨੇ ਤੇ ਜਿਹਦਾ ਇਤਿਹਾਸ ਗਵਾਹ ਫਿਰ ਮੈਂ ਗੱਲ ਕਰਾਂ ਮੋਰਚਿਆਂ ਦੀ ਚਾਹੇ ਜੈਤੋ ਦਾ ਮੋਰਚਾ ਹੋਵੇ ਨਨਕਾਣਾ ਸਾਹਿਬ ਦਾ ਚਾਬੀਆਂ ਦਾ ਮੋਰਚਾ ਹੋਵੇ ਹੋਰ ਵੀ ਜੇ ਗੱਲ ਕਰੀਏ ਤਾਂ ਪੰਜਾਬ ਦੇ ਇਤਿਹਾਸ ਦੀ ਫਰੀਦਕੋਟ ਦੇ ਵਿੱਚੋਂ ਝਾਕ ਪੈਂਦੀ ਹੈ ਤੇ ਸਭ ਤੋਂ ਨਿਰਾਸ਼ਾਜਨਕ ਗੱਲ ਉਹ ਆ ਸਾਡੇ ਲਈ ਕਿ ਸਾਡੇ ਫਰੀਦਕੋਟ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਉਹ ਹੋਇਆ ਜਿਹੜਾ ਪੂਰੀ ਦੁਨੀਆ ਨੇ ਦੁੱਖ ਮਨਾਇਆ ਐਡਿਕ ਉਹਨਾਂ ਸਰਕਾਰਾਂ ਦੀ ਨਲਕੀ ਰਹੀ ਆ ਕਿ 2015 ਦੇ ਵਿੱਚ ਸਾਡੇ ਇਸ ਦੀ ਬੇਅਦਬੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਿੰਡ ਬੁਰਜ ਜਵਾਰ ਸਿੰਘ ਵਾਲਾ ਤੋਂ ਲੈ ਕੇ ਸ਼ੁਰੂ ਹੁੰਦੀ ਆ ਤੇ ਹੋਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਬੇਅਦਬੀ ਹੁੰਦੀ ਆ ਉਸ ਬੇਅਤਬੀ ਦਾ ਸੰਤਾਪ ਸਾਡੇ ਏਰੀਏ ਨੇ ਹੰਡਾਇਆ ਸਾਡੇ ਪਰਿਵਾਰ ਨੇ ਹੰਡਾਇਆ ਗੋਲੀकांड ਵਰਗੇ ਜਿਹੜਾ ਦੁਖਾਂਤ ਪੰਜਾਬ ਦੇ ਵਿੱਚ ਬਹਿਮੜ ਕਲਾਂ ਦੇ ਵਿੱਚ ਵਾਪਰਿਆ ਤੇ ਹੁਣ ਉਹਨਾਂ ਉਹਨਾਂ ਰਾਜਨੀਤਿਕ ਲੋਕਾਂ ਨੂੰ ਮੈਂ ਦੱਸ ਦੇਣਾ ਚਾਹੁੰਨਾ ਕਿ ਤੁਸੀਂ ਸਾਨੂੰ ਕਿਉਂ ਮਜ਼ਾਕ ਦਾ ਪਾਤਰ ਬਣਾਇਆ ਸਾਡੇ ਇਸ ਏਰੀਏ ਦੇ ਵਿੱਚ ਸਭ ਤੋਂ ਵੱਧ ਇਤਿਹਾਸਿਕ ਸਥਾਨ ਹੋਣਗੇ ਇਤਿਹਾਸਿਕ ਸਥਾਨਾਂ ਦੇ ਨਾਲ ਇਥੋਂ ਦਾ ਇਤਿਹਾਸ ਬਹੁਤ ਵੱਡਾ ਆਪਣੇ ਆਪ ਦੇ ਵਿੱਚ ਵਿਲੱਖਣਤਾ ਬਾਬੇ ਫਰੀਦ ਦੀ ਧਰਤੀ ਹੈ ਤੇ ਰਾਜਨੀਤਿਕ ਲੋਕ ਸਾਨੂੰ ਕੰਜਰਪੁਣੇ ਵੱਲ ਲੈ ਕੇ ਜਾਂਦੇ ਆ ਇਥੋਂ ਦੇ ਜਿਹੜੇ ਲੋਕ ਸਭਾ ਦੇ ਕੈਂਡੀਡੇਟ ਐ ਲਾਨੇ ਆ ਹੰਸ ਰਾਜ ਉਹ ਕੀ ਨੇ ਭਾਜਪਾ ਸਾਡੇ ਨਾਲ ਮਜ਼ਾਕ ਕਿਸ ਗੱਲ ਦਾ ਕਰ ਰਹੀ ਐ ਕਿ ਉਹ ਇੱਕ ਕੰਜਰਪੁਣਾ ਸਾਫਤ ਕਰਨਾ ਚਾਹੁੰਦੇ ਆ ਦੂਸਰਿਆਂ ਨੇ ਵੀ ਉਹੀ ਇੱਕ ਫਿਲਮੀ ਐਕਟਰ ਲਿਆ ਕੇ ਪੰਜਾਬ ਦੇ ਵਿੱਚ ਵੜਤਾ ਦੋ ਸਰਕਾਰਾਂ ਇਸ ਇਸ਼ੂ ਦੇ ਉੱਤੇ ਬੜੀਆਂ ਤਿੰਨ ਮੁੱਖ ਮੰਤਰੀ ਬਦਲੇ ਗਏ ਅੱਜ ਤੱਕ ਤੁਸੀਂ ਇਨਸਾਫ ਨਹੀਂ ਕੀਤਾ ਤੇ ਸਾਡੇ ਲੋਕਾਂ ਦੇ ਲਈ ਤੁਸੀਂ ਉਹੋ ਜਿਹੇ ਬੰਦੇ ਫੇਰ ਲਿਆ ਰਹੇ ਹੋ ਜਿਹਨੂੰ ਪੰਜਾਬ ਦਾ ਦਰਦ ਨਹੀਂ ਪਤਾ ਪੰਜਾਬ ਦਾ ਉਹ ਵੱਡਮੁੱਲਾ ਕਾਂਡ ਜਮ ਇਤਿਹਾਸ ਨਹੀਂ ਪਤਾ ਜਿੱਥੋਂ ਪੰਜਾਬ ਦਾ ਦੁੱਖ ਦਰਦ ਪੂਰਾ ਦੇਸ਼ ਪੂਰਾ ਵਿਦੇਸ਼ ਵੇਖਦਾ ਹੈ ਕਿ ਸਾਡੇ ਅਸਤ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਅੱਜ ਤੱਕ ਜੇਲਾਂ ਤੋਂ ਬਾਹਰ ਨਹੀਂ ਗੋਲੀਆਂ ਚਲਾਉਣ ਵਾਲੇ ਲੋਕ ਆ ਜਿਨ੍ਹਾਂ ਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੋਈ ਆ ਤੇ ਹਜੇ ਤੱਕ ਜਾਂਚਾਂ ਅਧੂਰੀਆਂ ਛੱਡ ਕੇ ਤੁਹਾਡੀ ਸਰਕਾਰ ਨੇ ਕੀਤਾ ਹੀ ਕੱਖ ਨਹੀਂ ਸੋ ਮੈਂ ਇਹੀ ਕਹਿਣਾ ਚਾਹਣਾ ਪੰਜਾਬ ਦੇ ਤੇ ਫਰੀਦਕੋਟ ਦੇ ਲੋਕਾਂ ਨੂੰ ਕਿ ਇਹਨਾਂ ਨੂੰ ਸਬਕ ਸਿਖਾਉਣਾ ਪੈਣਾ ਇਹ ਜੋ ਮਜ਼ਾਕ ਦਾ ਪਾਤਰ ਸਾਨੂੰ ਇਹਨਾਂ ਨੇ ਬਣਾਇਆ ਪੂਰੇ ਪੰਜਾਬ ਦੇ ਵਿੱਚ ਇੱਕ ਕੰਜਰਪਨੇ ਵੱਲ ਧੱਕਣ ਦੀ ਕੋਸ਼ਿਸ਼ ਕੀਤੀ ਆ ਸਾਨੂੰ ਇਤਿਹਾਸ ਤੋਂ ਜਾਣੂ ਕਰਾਉਣ ਲਈ ਇਹਨਾਂ ਨੂੰ ਸਬਕ ਸਿਖਾਉਣਾ ਪੈਣਾ ਪਹਿਲਾਂ ਤਾਂ ਸਵਾਲ ਕਰਨੇ ਪੈਣੇ ਆ ਕਿ ਕਿੱਥੇ ਨੇ ਨਸ਼ੇ ਜਿਹੜੇ ਤੁਸੀਂ ਜੜ ਤੋਂ ਖਤਮ ਕਰਨ ਦੀ ਗੱਲ ਕਰਦੇ ਸੀ ਅੱਜ ਪੰਜਾਬ ਦੇ ਵਿੱਚ ਡੜਮਦੜ ਨਸ਼ਿਆਂ ਦੇ ਨਾਲ ਮਾਤਾ ਹੋ ਰਹੀਆਂ ਐਸੇ ਸਰਕਾਰ ਦੇ ਵਿੱਚ ਜੇ ਅੰਕੜਿਆਂ ਦੀ ਗੱਲ ਕਰੀਏ ਆ 2.5 ਸਾਲਾਂ ਦੇ ਵਿੱਚ 80 ਤੋਂ 85 ਮੁਕਾਬਲੇ ਨੌਜਵਾਨਾਂ ਦੇ ਬਣਾਏ ਗਿਆ ਪੂਰੇ ਪੰਜਾਬ ਦੇ ਵਿੱਚ ਗੈਂਗਸਟਰ ਦੇ ਨਾਮ ਤੇ ਅੱਤਵਾਦ ਦੇ ਨਾਮ ਤੇ ਜਾਂ ਹੋਰ ਕਈ ਨਾਮ ਦੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਗਿਆ ਪਰ ਕਿੱਥੇ ਨੇ ਉਹ ਲੋਕ ਜਿਨ੍ਹਾਂ ਨੂੰ ਅਸਲ ਦੇ ਵਿੱਚ ਮਾਰਨਾ ਚਾਹੀਦਾ ਸੀ ਜਿਨ੍ਹਾਂ ਨੇ ਬਵਲ ਕਲਾਂ ਵਰਗੇ ਕਾੜ ਕੀਤੇ ਆ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ ਉਹ ਤੁਹਾਡੀ ਛਤਰਛਾਇਆ ਵਿੱਚ ਨੇ ਉਹਨਾਂ ਨੂੰ ਤੁਸੀਂ ਜੱਡ ਦਾ ਸਿਕਿਉਰਟੀਆਂ ਦਿੱਤੀਆਂ ਹੋਈਆਂ ਤੇ ਉਹਨਾਂ ਨੂੰ ਤਤੀ ਵਾਹਣ ਲੱਗੇ ਤੁਸੀਂ ਆਪਣੀਆਂ ਜਾਂਚਾਂ ਅਧੂਰੀਆਂ ਛੱਡੀਆਂ ਹੋਈਆਂ ਸਾਡੇ ਲੋਕਾਂ ਨੂੰ ਇਹ ਸਵਾਲ ਕਰਨੇ ਪੈਣਗੇ ਜਵਾਨੀ ਨਸ਼ੇ ਦੇ ਵਿੱਚ ਮਰ ਰਹੀ ਹੈ ਤੇ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਤੁਸੀਂ ਜ਼ਿਲ੍ਹਿਆਂ ਦੇ ਵਿੱਚ ਬੰਦ ਕਰ ਰਹੇ ਹੋ ਬੇਹਾਦਬੀ ਦੇ ਨਾਂ ਤੇ ਸਰਕਾਰਾਂ ਤੁਸੀਂ ਬਣਾ ਕੇ ਉਹਨਾਂ ਕੇਸਾਂ ਦੇ ਹੱਲ ਨਹੀਂ ਕਰ ਰਹੇ ਉਹ ਪ੍ਰਦੀਪ ਵਰਗੇ ਜਿਹੜੇ ਮੁੱਖ ਧਾਰਾ ਦੇ ਵਿੱਚ ਦੋਸ਼ੀ ਸ਼ਾਮਲ ਹੋਣ ਉਹਨਾਂ ਨੂੰ ਜ਼ਮਾਨਤਾਂ ਉਹਨਾਂ ਨੇ ਨਾਂ ਸ਼ਰਮ ਲਏ ਕਿ ਹਣੀਪ੍ਰੀਤ ਤੇ ਉਸ ਬਲਾਤਕਾਰੀ ਦੇ ਕਹਿਣ ਤੇ ਬੇਅਦਬੀ ਕੀਤੀ ਆ ਉਹਨਾਂ ਨੂੰ ਤਾਂ ਕੀ ਵਾਰੰਟ ਤੇ ਲਿਆਉਣਾ ਸੀ ਉਹਨਾਂ ਦੇ ਉੱਤੇ ਤਾਂ ਕੀ ਕਰਵਾਈਆਂ ਹੋਣਗੀਆਂ ਸੀ ਉਲਟਾ ਉਹਨੂੰ ਜ਼ਮਾਨਤ ਦਿੱਤੀ ਗਈ ਹੈ ਤੇ ਦੂਸਰੇ ਪਾਸੇ ਅਦਾਲਤ ਦੇ ਵਿੱਚੋਂ ਇੱਕ ਨੌਜਵਾਨਾ ਨੂੰ ਆਚਾਰਕ ਦਿਨ ਪਹਿਲਾਂ ਸਜ਼ਾ ਸੁਣਾਈ ਗਈ ਹੈ 12 ਸਾਲ ਦੀ ਕੈਦ ਜਿਹੜੀ ਸੁਣਾਈ ਗਈ ਹੈ ਉਹ ਇਸ ਗੱਲ ਦੇ ਵਿੱਚ ਕਿ ਉਹਨਾਂ ਨੇ ਸੋਚਿਆ ਸੀ ਕਿ ਬੇਅਦਬੀ ਕਰਨ ਵਾਲੇ ਨੂੰ ਸੌਦਾ ਲਾਉਣਗੇ ਤੇ ਜਿਹੜੇ ਬੇਅਦਬੀਆਂ ਕਰਨ ਵਾਲੇ ਆ ਉਹਨਾਂ ਨੂੰ ਤੁਸੀਂ ਜੱਜプラス ਸਿਕਿਉਰਟੀਆਂ ਉਹਨਾਂ ਨੂੰ ਤੁਸੀਂ ਸਿਕਿਉਰਟੀਆਂ ਉਹਨਾਂ ਨੂੰ ਤੁਸੀਂ ਗੰਨਮੈਣ ਸੋ ਪੰਜਾਬ ਦੇ ਲੋਕੋ ਖਾਸ ਕਰਕੇ ਮੈਂ ਆਪਣੇ ਇਸ ਏਰੀਆ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੂੰ ਸਵਾਲ ਕਰੋ ਚਾਹੇ ਕੇਂਦਰ ਦੀ ਹੈ ਕਿਉਂਕਿ ਉਹ ਕੇਂਦਰ ਦੀ ਏਜੰਸੀ ਸੀ सीबीआई ਜਿਹਨੇ ਬਲਾਤਕਾਰੀ ਨੂੰ ਕਲੀਨ ਚਟ ਦਿੱਤੀ ਸੀ ਤੇ ਅੱਜ ਉਹਨਾਂ ਦੇ ਕੈਂਡੀਡੇਟ ਇੱਥੇ ਆ ਕੇ ਬੜੇ ਟਿੰਗੇ ਮਾਰ ਰਹੇ ਆ ਕਿ ਅਸੀਂ ਬਹੁਤ ਕੁਝ ਕਰਦੇ ਆਂ ਕਿ ਸਾਨੂੰ ਗੁਰੂ ਸਾਹਿਬ ਨੇ ਭੇਜਿਆ ਸਾਨੂੰ ਇਦਾਂ ਕੀਤਾ ਸੋ ਇਹਨਾਂ ਲੋਕਾਂ ਨੂੰ ਲਗਾਮ ਦੇਣੀ ਪੈਣੀ ਆ ਇਹਨਾਂ ਤੇ ਕਾਰਵਾਈਆਂ ਕਰਨੀਆਂ ਪੈਣੀਆਂ ਇਹਨਾਂ ਨੂੰ ਦੱਸਣਾ ਪੈਣਾਗਾ ਵੋਟ ਅਧਿਕਾਰ ਦੇ ਨਾਲ ਕਿ ਅਸੀਂ ਤੁਹਾਨੂੰ ਸਿਰੇ ਤੋਂ ਨਕਾਰਦੇ ਆਂ ਇਹਨਾਂ ਨੂੰ ਸਵਾਲ ਕਰਨੇ ਪੈਣੇ ਆ ਕੀ ਅਜ ਤੱਕ ਉਹਨਾਂ ਦੋਸ਼ਾਂ ਤੇ ਕਾਰਵਾਈਆਂ ਹੋਈਆਂ ਇਹਨਾਂ ਨੂੰ ਲੈ ਕੇ ਤੁਹਾਡੀ ਸਰਕਾਰ ਆਈ ਸੀ ਸੋ ਇਹਨਾਂ ਦਾ ਪਿੰਡ ਪੱਧਰ ਤੇ ਦੇਖੋ ਸਰਕਾਰਾਂ ਜਾਂ ਬੰਦੇ ਸਦੀਵੀ ਨਹੀਂ ਰਹਿੰਦੇ ਗੁਰੂ ਸਾਹਿਬ ਦੀ ਛਤਰ ਛਾਇਆ ਤੇ ਗੁਰੂ ਸਾਹਿਬ ਦੇ ਸਤਕਾ ਮਨੁੱਖ ਨੇ ਜਉਦੇ ਰਹਿਣਾ ਜਦੋਂ ਸਾਡੇ ਤੇ ਥੋੜੀ ਜੀ ਭੀੜ ਪੈਂਦੀ ਆ ਅਸੀਂ ਮੁੱਖ ਮੰਤਰੀ ਦੇ ਘਰ ਤੇ ਨਹੀਂ ਜਾਂਦੇ ਜਾਂ ਸਾਨੂੰ ਐਮ ਐਲ ਏ ਦਾ ਘਰ ਨੇੜੇ ਨਹੀਂ ਹੁੰਦਾ ਜਾਂ ਐਮ ਪੀ ਦਾ ਘਰ ਨੇੜੇ ਨਹੀਂ ਹੁੰਦਾ ਸਾਡੇ ਨੇੜੇ ਕੱਲਾ ਗੁਰੂ ਘਰ ਹੁੰਦਾ ਇਥੇ ਸਾਡੇ ਗੁਰੂ ਸੁਭਾਈ ਮਾਰਨੇ ਸ਼ਿਸ਼ੋਬਤ ਨੇ ਅਸੀਂ ਉੱਥੇ ਜਾ ਕੇ ਅਰਦਾਸ ਬੇਨਤੀ ਕਰਦੇ ਆ ਨੱਕ ਰਗੜਦੇ ਆ ਸਾਡੀ ਅਰਦਾਸ ਕਬੂਲ ਹੁੰਦੀ ਆ ਗੁਰੂ ਸਾਹਿਬ ਸਾਡੀ ਅਰਦਾਸ ਸੁਣਦੇ ਨੇ ਸਾਡੇ ਕਾਰਜ ਹੁੰਦੇ ਨੇ ਪਰ ਇਹ ਲੋਕਾਂ ਨੇ 2.5 ਸਾਲ ਦਾ ਸਮਾਂ ਇੱਥੇ ਖਰਾਬ ਕੀਤਾ 5 ਸਾਲ ਪਹਿਲਾਂ ਨੇ ਖਰਾਬ ਕੀਤੇ ਅੱਜ 9 ਸਾਲ ਦਾ ਸਮਾਂ ਹੋ ਗਿਆ 9 ਸਾਲ ਦੇ ਵਿੱਚ ਬੰਦੇ ਮਾਰਨ ਦੇ ਹਜੇ ਤੱਕ ਕੇਸ ਨਹੀਂ ਸ਼ੁਰੂ ਹੋਏ ਉਹਨਾਂ ਲੋਕਾਂ ਨੂੰ ਸਜ਼ਾਵਾ ਤਾਂ ਬਹੁਤ ਦੂਰ ਦੀ ਗੱਲ ਆ ਸੋ ਪੂਰੇ ਪੰਜਾਬ ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਹਨਾਂ ਲੋਕਾਂ ਨੂੰ ਸਵਾਰ ਕਰੋ ਉਹਨਾਂ ਦੇ ਜਵਾਬ ਮੰਗੋ ਨਹੀਂ ਇਹਨਾਂ ਨੂੰ ਸਿਰੇ ਤੋਂ ਨਾ ਕਰੋ ਨਹੀਂ ਇਹਨਾਂ ਨੂੰ ਸਿਰੇ ਤੋਂ ਨਾ ਕਰੋ ਕਿਉਂਕਿ ਜਸਦੇਨਾ ਗੁਰੂ ਸਾਹਿਬ ਨੇ ਤੁਹਾਡੇ ਤੋਂ ਇਸ ਕੋ ਕਰਮਾ ਕਰਕੇ ਹੱਥ ਚੱਕ ਲਿਆ ਤੇ ਆਪਣੀ ਕੌਮ ਤੱਕ ਕੀ ਆਪਣਾ ਆਪਣਾ ਵਜੂਦ ਨਹੀਂ ਰਹਿਣਾ ਆ ਦਿਨ ਦੇਖਣ ਨੂੰ ਸਾਡੇ ਤੋਂ ਗੁਰੂ ਸਾਹਿਬ ਨੇ ਆਪਾਂ ਨਹੀਂ ਵਾਰਿਆ ਸੀਗਾ ਉਹਨਾਂ ਨੇ ਕਿਹਾ ਸੀ ਚਾਰ ਮੂਏ ਤੋਂ ਕਿਹਾ ਹੋਇਆ ਜੀਵਤ ਕਈ ਹਜ਼ਾਰ ਸੋ ਉਸ ਫਲਸਫੇ ਤੇ ਚੱਲ ਗਏ ਆਪਣੇ ਨਿੱਜੀ ਸਵਾਰਥਾਂ ਦੇ ਲਈ ਆਪਣੇ ਸਿਧਾਂਤ ਨਾ ਮਾਰੀਏ ਆਪਣੇ ਨਿੱਕੇ-ਨਿੱਕੇ ਕੰਮਾਂ ਦੇ ਲਈ ਗਲੀਆਂ ਨਾਲੀਆਂ ਦੇ ਲਈ ਜਾਂ ਉਹਨਾਂ ਉਹਨਾਂ ਬਾਹਰੋਂ ਆਏ ਲੋਕਾਂ ਦੇ ਨਾਲ ਸੈਲਫੀਆਂ ਖਿੱਚਣ ਦੇ ਲਈ ਅਸੀਂ ਸਵਾਲਾਂ ਤੋਂ ਮੁਨ ਕਰਨਾ ਹੋਈਏ ਸੋ ਇੰਨੀ ਇੱਕ ਬੇਨਤੀਆਂ ਪ੍ਰਵਾਨ ਕਰਨੀਆਂ ਅਸੀਂ ਮਜ਼ਾਕ ਦੇ ਪਾਤਰ ਨਹੀਂ ਆ ਅਸੀਂ ਉਸ ਇਤਿਹਾਸਕ ਧਰਤੀ ਦੇ ਵਾਰਸਾਂ ਅਸੀਂ ਗੁਰੂਆਂ ਪੀਰਾਂ ਦੇ ਵਾਰਸਾਂ ਸਾਡੇ ਇਸ ਧਰਤੀ ਨੇ ਵੱਡੇ ਵੱਡੇ ਯੋਧਿਆਂ ਨੂੰ ਜਨਮ ਦਿੱਤਾ 20ਵੀਂ ਸਦੀ ਦੇ ਮਹਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਵੀ ਇਸ ਧਰਤੀ ਤੋਂ ਨੇ ਤਾਂ ਤੁਸੀਂ ਸਾਨੂੰ ਮਜ਼ਾਕ ਦੇ ਪਾਤਰ ਬਣਾ ਰੱਖਿਆ ਸੋ ਆਓ ਇਹਨਾਂ ਲੋਕਾਂ ਨੂੰ ਸਵਾਲ ਕਰੀਏ ਇਹਨਾਂ ਦੇ ਝਟਕਲੇ ਤੇ ਹਸਨ ਦੀ বাজਾਏ ਸਾਡੇ ਮੁੱਦਿਆਂ ਤੇ ਸਾਡੇ ਦਰਦ ਤੇ ਇਹਨਾਂ ਨੂੰ ਸਵਾਲ ਕਰੀਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ